ਹੇ ਗੁਰਜੀ ਕੀ ਵਤੇ ਕਰੋੜੀ ਬਾਦਰ ਤੋਂ ਆਏ ਆ ਬਾਬਾ ਜੀ ਮੋਰਚਾ ਚੜਦੀ ਕਲਾ ਚ ਤੇ ਸਰਦਾਰ ਜਗਜੀਤ ਸਿੰਘ ਬੱਲੇਵਾਰ ਜੀ ਦੇ ਹੌਸਲੇ ਵੀ ਚੜਦੀ ਕਲਾ ਚ ਸਰੀਰ ਟੌਰ ਹੋ ਚੁੱਕਿਆ ਕਿ 20 ਤੋਂ 25 ਕਿਲੋ ਬਾਬਾ ਜੀ ਵਾਦਨ ਘਟਜੋ ਗਿਆ ਨਾ ਤੁਸੀਂ ਆਪਣੇ ਆਪ ਸੋਚ ਸਕਦੇ ਹੋ ਵੀ ਬਾਹਾਂ ਵੀ ਛੋਟੀਆਂ ਛੋਟੀਆਂ ਹੋ ਗਈਆਂ ਨੇ ਜਮਾਈ ਹੈ ਨਾ ਵੀ ਜਾਨ ਨਹੀਂ ਰਹੀ ਸਰੀਰ ਦੇ ਅੰਦਰ ਪਰ ਹੌਸਲੇ ਚੜਦੀ ਕਲਾ ਚ ਨੇ ਕੱਲ ਵੀ ਅਸੀਂ ਰਾਤ ਜਦੋਂ ਮਿਲੇ ਹੈ ਨਾ ਸਰਦਾਰ ਸਾਹਿਬ ਨੂੰ ਉਹਨਾਂ ਦੀ ਇੱਕ ਏ ਗੱਲ ਸੀ ਹੈ ਨਾ ਬਿਰਦੀਪ ਬੱਤਵਾਦ ਸੰਗਤ ਨੂੰ ਅਪੀਲ ਕਰੋ ਵੀ ਬਾਹਰ ਨੂੰ ਤਗੜਾ ਕਰਨਾ ਹੈ ਨਾ ਕਿਉਂਕਿ ਜਿੰਨੀ ਗਿਣਤੀ ਉੱਥੇ ਹੋਊਗੀ ਹੈ ਨਾ ਉਹਨਾਂ ਪ੍ਰਸ਼ਾਸਨ ਪਿੱਛੇ ਨੂੰ ਹਟੂਗਾ ਉੱਥੇ ਹੈ ਨਾ ਠੀਕ ਹੈ ਨਾ ਦੇਖੋ ਉਹਨਾਂ ਨੇ ਤਾਂ ਬਾਬਾ ਜੀ ਜਿੰਦਜਾਨ ਲਾਤੀ ਸਾਡੇ ਪਿੱਛੇ ਹੈ ਨਾ ਸਾਡੇ ਵਾਸਤੇ ਤਾਂ ਜਿੰਦਾ ਜ਼ਹੀਦ ਰਿਸ ਟਾਈਮ ਹੈ ਨਾ ਉਹਨਾਂ ਦੇ ਅੰਦਰ ਕੁਝ ਨਹੀਂ ਰਿਹਾ ਠੀਕ ਹੈ ਨਾ ਹੁਣ ਸਾਡਾ ਫਰਜ ਆ ਮੋਰਚਾ ਆਪਣਾ ਬਹੁਤ ਪੀਕਦੇ ਆ ਬੇਸਾਂ ਵਿਦੇਸਾਂ ਦੀ ਸੰਗਤ ਦੀ ਸਾਰੀ ਦੀ ਸਾਰੀ ਨਾਗਰ ਇਸ ਟਾਈਮ ਮੋਰਚੇ ਦੇ ਉੱਤੇ ਆ ਵੀ ਮੋਰਚੇ ਦਾ ਕੀ ਬਣੂਗਾ ਹੈ ਨਾ ਸਾਡੇ ਹੱਥ ਚਾ ਹੁਣ ਵੀ ਅਸੀਂ ਕਿੰਨੀ ਤਰ੍ਹਾਂ ਇਕੱਠੇ ਹੁੰਨੇ ਆ ਕਿੰਨੇ ਤਕੜੇ ਹੋ ਗਏ ਸਰਦਾਰ ਜਗਦੀਸ਼ ਸਿੰਘ ਢੱਲੇਵਾਲ ਜੀ ਦੀ ਢਾਲ ਬਣਦੇ ਆ ਔਰ ਉਹਦਾ ਸਾਥ ਦਿੰਦੇ ਆ ਰਾਤ ਨੂੰ ਵੱਧ ਤੋਂ ਵੱਧ ਲੋੜ ਹੁੰਦੀ ਆ ਮੋਰਜੀ ਦੀ ਕਿਉਂਕਿ ਹੁਣ ਕੱਲ ਦੀ ਜਿਹੜੀ ਰਿਪੋਰਟਾਂ ਆ ਰਹੀਆਂ ਨੇ ਵੀ ਇਹਨਾਂ ਨੇ ਡੀਆਈਜੀ ਨੇ ਵੀ ਫੋਰਥ ਫੋਰਸ ਕਹੀ ਦੇਣਾ ਕਿ ਠੀਕ ਰਹੀ ਹੋਈ ਹੈ ਨਾ ਇਹ ਕਿਸੇ ਵੀ ਟਾਈਮ ਐਕਸਰਸ ਕਰ ਸਕਦੇ ਨੇ ਉੱਥੇ ਤੇ ਆਪਣਾ ਫਰਜ਼ ਪੜਦਾ ਵੀ ਅਸੀਂ ਵੱਧ ਤੋਂ ਵੱਧ ਰਾਤ ਨੂੰ ਜ਼ਰੂਰ ਹਾਜ਼ਰੀ ਲਵਾਈ ਹੈ ਨਾ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਬਾਬਾ ਜੀ ਹੈ ਨਾ ਸੰਘਰਸ਼ਾਂ ਦਾ ਟਾਈਮ ਆ ਠੀਕ ਆ ਲੜਾਈ ਲੜਨ ਦਾ ਟਾਈਮ ਆ ਲੜਨੀ ਪਊਗੀ ਬਾਬਾ ਜੀ ਅਰ ਲੜਨੀ ਵੀ ਸਾਨੂੰ ਪਊਗੀ ਕੋਈ ਬਾਹਰ ਤੋਂ ਲੜਨੀ ਆਊਗਾ ਠੀਕ ਹੈ ਨਾ ਕੋਈ ਸੋਚੋਗੇ ਵੀ ਕੋਈ ਆਜੂਗਾ ਬਾਹਰ ਦੀ ਸਟੇਟਾਂ ਤੋਂ ਲੜਨ ਆਜੂਏ ਬਾਹਰਲੇ ਬਾਬਾ ਜੀ ਆਪਾਂ ਹੀ ਲੜਾਂਗੇ ਨਾ ਆਹੀ ਨੌਜਵਾਨ ਲੜਨਗੇ ਆਹੀ ਲੋਕ ਲੜਨਗੇ ਆਹੀ ਬਜ਼ੁਰਗ ਲੜਨਗੇ ਨਾ ਨੌਜਵਾਨ ਥੋੜੇ ਜੋਸ਼ ਨਾਲ ਲੜ ਲੈਂਦੇ ਨੇ ਬਜ਼ੁਰਗ ਥੋੜੇ ਹੌਸਲੇ ਨਾਲ ਲੜ ਪੈਂਦੇ ਨੇ ਹੈ ਨਾ ਤੇ ਪਰ ਰਲ ਮਿਲ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ ਲੜਨਾ ਆਪਾਂ ਨੇ ਆ ਠੀਕ ਹੈ ਨਾ ਹੋਰ ਕੋਈ ਤੁਹਾਡੇ ਪਿੱਛੇ ਲੜਨ ਦੀ ਆਊਗਾ ਪੰਜਾਬ ਸਾਡਾ ਆ ਬਚਾਉਣਾ ਵੀ ਅਸੀਂ ਆ ਬਾਬੇ ਨਾਨਕ ਦੀ ਖੇਤੀ ਆ ਨਾ ਇਹਦੇ ਤੇ ਪੈਰਾ ਵੀ ਅਸੀਂ ਦੇਣਾ ਪਊਗਾ ਦੇਖੋ ਬਾਬੇ ਨਾਨਕ ਨੇ ਪੰਥ ਦਿੱਤਾ ਸੀ ਬਾਬਾ ਜੀ ਹੈ ਨਾ ਚੱਲ ਜਾਣਾ ਸੀ ਪੰਥ ਨਾਲ ਇਸ ਕਰਕੇ ਦਿੱਤੀ ਵੀ ਸੱਚਖੰਡ ਜਾਣ ਦਾ ਰਾਹ ਆ ਠੀਕ ਹੈ ਵੀ ਆਪਣੇ ਸੱਚੀ ਸੁੱਚੀ ਕੀਰਤ ਕਰੋ ਠੀਕ ਹੈ ਵੱਡ ਕੇ ਚੱਕੋ ਨਾਮ ਜਪੋ ਆਪਣੇ ਪਰਿਵਾਰ ਨਾਲ ਰਹੋ ਆਹੀ ਰੱਬ ਵੀ ਸੱਚਖੰਡ ਜਾਣਦਾ ਹੈ ਨਾ ਤੇ ਅਸੀਂ ਕਿਵੇਂ ਪਾਸੇ ਹੋ ਜੀਏ ਨਾ ਤੋਂ ਠੀਕ ਹੈ ਸਾਡੇ ਧਰਮ ਜੁੜੇ ਹੋਏ ਨੇ ਸਾਡੇ ਲੰਗਰ ਚੱਲਦੇ ਨੇ ਬਾਬੇ ਨਾਨਕ ਦਾ ਫਲਸਫਾ ਚੱਲਦਾ ਲੰਗਰ ਵਾਲਾ ਉਹ ਸਾਡਾ ਖੇਤੀ ਨਾਲ ਤਾਂ ਜੁੜਿਆ ਹੋਇਆ ਸਾਰਾ ਦਾ ਸਾਰਾ ਕਿੰਨੀ ਵੱਡੀ ਢਾਹ ਲਗਣੀ ਆ ਜੇ ਅਸੀਂ ਕਨ ਕੋਰਪੋਰੇਟ ਸਾਡੇ ਇਹਦੇ ਖੇਤੀ ਦੇ ਹਾਵ ਵੀ ਹੋ ਜਾਂਦਾ ਹੈ ਠੀਕ ਹੈ ਸਰਕਾਰਾਂ ਤਾਂ ਸਾਨੂੰ ਸਾਰੇ ਪਾਸੇ ਨੂੰ ਮਾਰਨ ਨੂੰ ਫਿਰਦੀਆਂ ਨੇ ਨਸੇ ਦੇਖੋ ਉਹਨਾਂ ਨੇ ਕਿੰਨੇ ਬਾੜ ਤੇ ਇੱਥੇ ਹੈ ਨਾ ਠੀਕ ਹੈ ਅੱਜ ਸਾਡੇ ਬੱਚੇ ਕੀਤਾ ਡਾઉન ਹੋ ਗਿਆ ਬਾਹਰ ਜਾਣ ਨੂੰ ਮਜਬੂਰ ਹੋ ਗਏ ਹੈ ਨਾ ਕੋਈ ਕੈਨੇਡਾ ਕੋਈ ਅਮਰੀਕਾ ਹੈ ਨਾ ਪਰਿਵਾਰ ਛੱਡ ਛੱਡ ਕੇ ਜਾ ਰਹੇ ਨੇ ਇੱਥੇ ਕਿਉਂਕਿ ਬਾਬਾ ਜੀ ਖੇਤੀ 'ਚ ਬਚਦਾ ਨਹੀਂ ਹੈਗਾ ਹੈ ਨਾ ਇੱਕ ਘਾਟੇ ਦਾ ਇੰਨੇ ਘਾਟੇ ਦਾ ਬਣਾਤਾ ਇਹਨਾਂ ਨੇ ਖੇਤੀ ਨੂੰ ਹੈ ਨਾ ਇਤਿਹਾਸ ਤੋਂ ਸਾਨੂੰ ਦੂਰ ਕਰਦੇ ਨੇ ਸਾਨੂੰ ਪੜਾਇਆ ਨਹੀਂ ਇਤਿਹਾਸ ਬਾਰੇ ਜਾਂਦਾ ਤਾਂ ਤੋਂ ਸਾਨੂੰ ਦੂਰ ਕੀਤਾ ਜਾ ਰਿਹਾ ਸਾਰੇ ਪਾਸੇ ਸਾਨੂੰ ਇਹ ਮਾਰਨ ਨੂੰ ਫਿਰਦੇ ਨੇ ਹਨ ਪਰ ਬਾਬੂ ਜੀ ਪਜੇ ਇਕੱਠੇ ਹੋਗੇ ਹੰਬੜਾ ਮਾਰਾਂਗੇ ਆ ਲੜਾਈਆਂ ਛੋਟੀਆਂ ਛੋਟੀਆਂ ਲੜਾਂਗੇ ਹਨ ਕਿਉਂਕਿ ਇਸ ਟਾਈਮ ਐਮਐਸਪੀ ਦੀ ਲੜਾਈ ਨਾ ਜੋ ਜਿਹੜੀ ਅਸੀਂ ਸੋਚਦੇ ਜਿੰਨੀ ਸਾਡੇ ਜੇ ਮਾੜੀ ਮੋਟੀ ਸਮਝ ਹੈਗੀ ਆ ਇਸ ਟਾਈਮ ਐਮਐਸਪੀ ਦੀ ਲੜਾਈ ਸਾਡੇ ਵਾਸਤੇ ਅੱਗੇ ਸਰਵਾਈਵਲ ਕਰਨ ਵਾਸਤੇ ਸਾਡੀ ਅਗਲੀ ਜਨਰੇਸ਼ਨ ਵਾਸਤੇ ਇਹਨਾਂ ਅਗਲੀ ਪੀੜ੍ਹੀ ਵਾਸਤੇ ਐਮਐਸਪੀ ਬਹੁਤ ਜ਼ਰੂਰੀ ਆ ਜੇ ਅਸੀਂ ਇਹਨਾਂ ਜ਼ਮੀਨਾਂ ਨੂੰ ਬਚਾਉਣਾ ਹੈ ਇਸ ਕੀਤੇ ਨਾਲ ਜੁੜੇ ਰਹਿਣਾ ਹੈ ਠੀਕ ਹੈ ਨਾ ਜੀ ਐਮਐਸਪੀ ਹੋ ਗਈ ਤਾਂ ਹੀ ਤੇ ਦੋ ਹਰ ਇੱਕ ਮੁੰਡਾ ਚਾਹੁੰਦਾ ਯਾਰ ਸਾਨੂੰ ਮਿਹਨਤ ਦਾ ਮੁੱਲ ਮਿਲੇ ਹੈ ਨਾ ਚਾਹੇ ਕੋਈ ਦੁਕਾਨਦਾਰ ਹੈ ਚਾਹੇ ਕੋਈ ਵਪਾਰੀ ਹੈ ਹੈ ਨਾ ਚਾਹੇ ਕੋਈ ਦਫਤਰ ਦੇ ਅੰਦਰ ਲੱਗਿਆ ਹੋਇਆ ਜੋ ਆਪਣੀ ਡਿਊਟੀ ਕਰਦਾ ਹੈ ਕਿ ਮੁੰਡਾ ਚਾਹੁੰਦਾ ਮਿਹਨਤ ਦਾ ਮੁੱਲ ਮਿਲੇ ਅਸੀਂ ਵੀ ਹੋਈ ਚਾਹੁੰਦੇ ਵੀ ਸਾਡੀ ਮਿਹਨਤ ਦਾ ਮੁੱਲ ਮਿਲੇ ਸਾਨੂੰ ਐਮਐਸਪੀ ਜਿਹੜੀ ਸਵਾਮੀ ਨਾਸਨਦੀਰ ਰਿਪੋਰਟ ਆ ਉਹ ਸਾਨੂੰ ਮਿਲੇ ਹੈ ਨਾ ਜੇ ਐਮਐਸਪੀ ਹੋ ਵੀ ਤਾਂ ਹੀ ਸਾਡੇ ਬੱਚੇ ਇਸ ਕੀਤੇ ਨਾਲ ਜੁੜਨਗੇ ਹੈ ਨਾ ਉਹਨਾਂ ਨੂੰ ਲੱਗੂਗਾ ਵੀ ਇਹਦੇ ਦੋ ਪੈਸੇ ਬਚਦੇ ਰਹੇ ਭਾਈ ਤਾਂ ਹੀ ਤਾਂ ਅਗਲੇ ਹਰ ਕੋਈ ਮਿਹਨਤ ਬੇਕਰਿਆ ਤੁਸੀਂ ਹੈ ਨਾ ਹੁਣ ਰੁਝਾਨ ਮੁੰਡਿਆਂ ਦਾ ਅੱਗੇ ਨਹੀਂ ਰਿਹਾ ਖੇਤੀਬਾੜੀ ਦਾ ਹੈ ਨਾ ਤੇ ਭਾਈ ਇਹ ਲੜਾਈ ਲੜਨੀ ਉਹ ਜਿਤ ਜਰੂਰੀ ਆ ਅੱਜ ਅਸੀਂ ਛੋਟੀਆਂ-ਛੋਟੀਆਂ ਸੰਘਰਸ਼ ਲੜਾਂਗੇ ਹੈ ਨਾ ਤਾਂ ਹੀ ਅਸੀਂ ਵੱਡੀ ਲੜਾਈਆਂ ਲੜਨ ਵਾਸਤੇ ਵੀ ਤਕੜੇ ਹੋਵਾਂਗੇ ਕਿਉਂਕਿ ਬਾਬਾ ਜੀ ਅੱਜ ਦੇਸ਼ ਦੇ ਰਾਜੇ ਨੂੰ ਦੇਸ਼ ਚਲਾਣਾ ਨਹੀਂ ਆ ਰਿਹਾ ਹੈ ਨਾ ਦੇਸ਼ ਦਾ ਰਾਜਾ ਕਾਰਪੋਰੇਟ ਦਾ ਗੁਲਾਮ ਹੋ ਚੁੱਕਿਆ ਹੈ ਨਾ ਸਾਰੇ ਹੀ ਹੈ ਨਾ ਚਾਹੇ ਇੱਥੇ ਦੀ ਸਰਕਾਰਾਂ ਨੇ ਜਾਂ ਮੰਨੀਆਂ ਡਾਂ ਨੇ 1000 ਕਰੋੜ ਰੁਪਇਆ ਅ ਮੋਦੀ ਉਹਨਾਂ ਨੂੰ ਦਿੰਦਾ ਨਾ ਆ ਕੋਰਪੋਰੇਟ ਦੀ ਨਵੀਂ ਮਜਮਿਨਾ ਖੋਸਣੀ ਹੈ ਨਾ ਮੇਰੇ ਤਰੀਕੇ ਨਾਲ ਕਾਨੂੰਨ ਲਾਗੂ ਕਰੋ ਤਾਂ ਉਹ 200 300 ਕਰੋੜ ਆਮ ਆਗੂ ਦੀ ਪਾਰਟੀ ਆ ਨਵੀਂ ਦਿੰਦਾ ਵੀ ਆ ਭਾਈ ਤੁਸੀਂ ਵੀ ਨਹੀਂ ਬੋਲਣਾ ਤੁਸੀਂ ਵਿੱਚੋਂ ਪਰਣਾ ਤੇ ਸਾਰੀਆਂ ਹੀ ਸਰਕਾਰਾਂ ਇਹਨਾਂ ਦੀ ਗੁਲਾਮ ਹੋਈਆਂ ਭਈਆਂ ਨੇ ਠੀਕ ਹੈ ਤੇ ਭਾਈ ਅੱਜ ਵੀ ਇਹ ਗੱਲ ਕਹਿੰਦੇ ਆ ਵੀ ਦੇਖੋ ਲੜ ਲਾਂਗੇ ਸਾਰੇ ਇਕੱਠੇ ਹੋ ਕੇ ਹਨਾ ਆਣੀ ਵਾਲੀ ਜਨਰੇਸ਼ਨ ਬਚ ਜੂਗੀ ਸਾਰੀ ਦੀ ਸਾਰੀ ਹੈ ਨਾ ਹੰਬੜਾ ਮਾਰ ਜਾਗੇ ਠੀਕ ਹੈ ਇਹਨਾਂ ਨੂੰ ਰਾਜ ਕਰਨਾ ਨਹੀਂ ਹੁੰਦਾ ਹੈ ਨਾ ਰਾਜਸੀ ਕਰਨਾ ਹੈ ਉਹ ਵਾਹਿਗੁਰੂ ਅਕਾਲ ਪੁਰਖ ਸਾਡੇ ਤੋਂ ਅੰਦੋਲਨ ਕਰਾ ਰਿਹਾ ਹੈ ਨਾ ਰਾਜ ਵੀ ਇਹੋ ਜਿਹਾ ਕਰਨਾ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕਰਿਆ ਸੀਗਾ ਨਾ ਉਹ ਕਿਵੇਂ ਕਰਾਂਗੇ ਆਪਾਂ ਨਾ ਜਦੋਂ ਅਸੀਂ ਛੋਟੇ ਛੋਟੇ ਲੜਾਈਆਂ ਲੜ ਕੇ ਲਾਮ ਬੰਦ ਹੋਵਾਂਗੇ ਨਾ ਔਰ ਅੱਛੇ ਲੀਡਰ ਸਾਨੂੰ ਮਿਲਣਗੇ ਅੱਛੇ ਲੋਕ ਸਾਨੂੰ ਮਿਲਣਗੇ ਉਹਨਾਂ ਦੀ ਗਵਾਈ ਦੇ ਅੰਦਰ ਚੱਲਾਂਗੇ ਮਾੜੇ ਲੀਡਰਾਂ ਦਾ ਪਤਾ ਲੱਗੇ ਗਿਆ ਹੁਣ ਦੀ ਵਾਰ ਹੈ ਨਾ ਵੀ ਆਪ ਵੀ ਜਿਹੜੇ ਪਿੱਛੇ ਰੁਪੈਰ ਪੱਟਦੇ ਨੇ ਨਾ ਠੀਕ ਹੈ ਸੰਗਤ ਮਾੜੀ ਦੀ ਹੈਗੀ ਹੈ ਨਾ ਲੀਡਰ ਮਾੜੇ ਹੋ ਸਕਦੇ ਨੇ ਜੇ ਪਿੱਛੇ ਨੂੰ ਪੈਰ ਪਾਟਦੇ ਨੇ ਸੰਗਤ ਤਾਂ ਪਹਿਲਾਂ ਵੀ ਨਾਲ ਖੜੀ ਆ ਆ ਸੰਗਤ ਨੇ ਲੀਡਰ ਬਣਾਉਣੇ ਹੁੰਦੇ ਨੇ ਬਾਬਾ ਜੀ ਹੈ ਨਾ ਸੰਗਤ ਨੇ ਮੌਤ ਜਿੱਤਨੇ ਹੁੰਦੇ ਨੇ ਤਾਂ ਸੰਗਤ ਦੱਬ ਕੇ ਸਾਥ ਦੇਵੇ ਹੈ ਨਾ ਕਿਉਂਕਿ ਇਹ ਲੜਾਈਆਂ ਜਿੱਤ ਕੇ ਅਸੀਂ ਰਾਜਵੱਲ ਨੂੰ ਵਧਾਂਗੇ ਹੈ ਨਾ ਇਸ ਦੇਸ਼ ਦੇ ਉੱਤੇ ਅਸੀਂ ਰਾਜ ਕਰਨਾ ਜੀ ਅਸੀਂ 93% ਕਰਵਾਨੀ ਇਸ ਦੇਸ਼ ਨੂੰ ਆਜ਼ਾਦ ਕਰਾਣ ਵਿੱਚ ਦੇ ਸਕਦੇ ਆ 700 700 ਸਾਲ ਦੀ ਗੁਲਾਮੀ ਅਸੀਂ ਇਸ ਦੇਸ਼ ਦੀ ਤਾਰ ਸਕਦੇ ਆ ਸਾਡੇ ਬਾਬੇ ਲੜ ਕੇ ਸਾਡੇ ਗੁਰੂ ਲੜ ਕੇ ਹੈ ਨਾ ਇਸ ਦੇਸ਼ ਤੇ ਰਾਜ ਕਰਨ ਦਾ ਹੱਕ ਵੀ ਤਾਂ ਸਾਡਾ ਹੈ ਨਾ ਫਿਰ ਕਿਵੇਂ ਕਰਾਂਗੇ ਐਵੇਂ ਲਾਮ ਬੰਦ ਹੋ ਕੇ ਕਰਾਂਗੇ ਜਦੋਂ ਅਸੀਂ ਦੁਆਰੇ ਤੱਕੜੇ ਹੋਵਾਂਗੇ ਸੰਘਰਸ਼ ਕਰਾਂਗੇ ਲੜਾਈਆਂ ਲੜਾਂਗੇ ਹਨਾ ਤਾਂ ਭਈ ਤੁਸੀਂ ਰਾਜਵਾਲੇ ਨੂੰ ਵਧ ਰਹੇ ਹੋ ਹਨਾ ਉਹ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕਰਕੇ ਦਿਖਾਇਆ ਸੀਗਾ ਹਨਾ ਜਿੱਥੇ ਸਾਰੇ ਧਰਮਾਂ ਦਾ ਸਨਮਾਨ ਹੁੰਦਾ ਸੀਗਾ ਸਾਰੀ ਜਾਤਾਂ ਪਾਤਾਂ ਦੀ ਕੋਈ ਉਹ ਤੇ ਐਵੇਂਤ ਨਹੀਂ ਸੀਗੀ ਹਨਾ ਸਾਰੇ ਨੂੰ ਇੱਕ ਨਜ਼ਰ ਨਾਲ ਦਿੱਕੇ ਦੇਖਿਆ ਜਾਂਦਾ ਸੀਗਾ ਸਾਰੇ ਕੀਤਿਆਂ ਦਾ ਸਨਮਾਨ ਹੁੰਦਾ ਸੀਗਾ ਹਨਾ ਵੀ ਇਹੋ ਜਿਹਾ ਰਾਜ ਕਰਨਾ ਜਿੱਥੇ ਸਾਰੇ ਲੋਕ ਸੁਖੀ ਬਸਣ ਠੀਕ ਹੈ ਨਾ ਪਰ ਅਭੀ ਅੱਜ ਪਿੱਛੇ ਸੀ ਧੰਨਵਾਦ ਕਰਦੇ ਆ ਸਾਰੇ ਹਿੰਦੂ ਭਰਾਵਾਂ ਦਾ ਧੰਨਵਾਦ ਕਰਦੇ ਆ ਸਾਰੇ ਮੁਸਲਮਾਨ ਭਰਾਵਾਂ ਦਾ ਧੰਨਵਾਦ ਕਰਦੇ ਆ ਸਾਰੇ ਧਰਮਾਂ ਦਾ ਕਿਉਂਕਿ ਅੱਜ ਪੰਜਾਬ ਨਾਲ ਅਗਲੇ ਨੇ ਪੂਰੇ ਇੱਕ ਡਾਕੇ ਖੜੇ ਨੇ ਕੋਈ ਨਹੀਂ ਨਾ ਮੈਜੀ ਆਪਣਾ ਖਨੋਰੀ ਤੋਂ ਚੱਲੇ ਅਸੀਂ ਇਹਨਾਂ ਸੰਗਰੂਰ ਬਰਨਾਲਾ ਸਾਰੇ ਪਾਸੇ ਜਾ ਗਏ ਆ ਸਾਰੀਆਂ ਦੁਕਾਨਾਂ ਬੰਦ ਪਈਆਂ ਨੇ ਹਨ ਕਿਉਂਕਿ ਸਾਰੇ ਸਾਡਾ ਸਾਥ ਦਿੱਤਾ ਹੈ ਨਾ ਤੇ ਬਈ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਦਿਖਾਤਾ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਗੰਦੀ ਰਾਜਨੀਤੀਆਂ ਨਾ ਜਾਤ ਪਾਤ ਚ ਵੰਡਣ ਦੀ ਹੈ ਨਾ ਧਰਮ ਦੇ ਨਾਮ ਤੇ ਵੰਡਣ ਦੀ ਇਹ ਹੋਰ ਸਟੇਟਾਂ ਦੇ ਅੰਦਰ ਚੱਲ ਸਕਦੀ ਆ ਇਹ ਪੰਜਾਬ ਦੇ ਅੰਦਰ ਨਹੀਂ ਚੱਲ ਸਕਦੀ ਹੈ ਨਾ ਤੇ ਤੁਸੀਂ ਤਾਕਦੇ ਹੋ ਹੈ ਨਾ ਤੁਸੀਂ ਬਹੁਤ ਜੱਜ ਬਿਆਰੇ ਲੋਕ ਹੋ ਤੁਸੀਂ ਗੁਰੂ ਦੀ ਬਾਣੀ ਨਾਲ ਜੁੜੇ ਹੋਏ ਹੋ ਤੁਹਾਡੇ ਤੁਸੀਂ ਬਹੁਤ ਤਗੜੇ ਹੋਣਾ ਰਤੀ ਚੜਦੀ ਕਲਾਰੀ ਕੋਮਾ ਬਾਬਾ ਜੀ ਜਿਹੜੀ ਅਸੀਂ ਦੇਖਦੇ ਹਾਂ ਵੀ 30 35 ਸਾਲ ਹੋ ਗਏ ਸਰਦਾਰ ਜੀ ਦੀ ਸਿੰਘ ਢੱਲੇਵਾਰ ਦੀ ਉਹਨਾਂ ਨੇ ਕਿੰਨਾ ਤਗੜਾ ਸਿੱਖੀ ਸੀ ਦਿਖਾਉਣਾ ਉਹਨਾਂ ਦਾ ਹੈ ਨਾ ਕਿਉਂਕਿ ਉਹ ਸਾਰੀ ਤਾਕਤ ਭਾਈ ਬਾਣੀ ਦੀ ਹੈ ਨਾ ਜਦੋਂ 101 ਮਰਜੀ ਵੜੇ ਜਾਂਦੇ ਆ ਲੜਨ ਉਹਨਾਂ ਨੂੰ ਪਤਾ ਨਹੀਂ ਸਾਡੀ ਸੱਟਾਂ ਲੱਗਣਗੀਆਂ ਉਹ ਫੇਰ ਲੜਨ ਜਾਂਦੇ ਨੇ ਜਾਂ ਤਾਂ ਨੱਚਦਾ ਤਾਂ ਮੰਨਦੇ ਆ ਨਾ ਪਰ ਵਾਹਿਗੁਰੂ ਦਾ ਸ਼ੁਕਰ ਕਰਦੇ ਆ ਸਾਨੂੰ ਇਸ ਕੌਮ ਦੇ ਅੰਦਰ ਪੈਦਾ ਕੀਤਾ ਬਹੁਤ ਚੜ੍ਹਦੀ ਕਲਾ ਵਾਲੇ ਲੋਕ ਆ ਅਰ ਚੜ੍ਹਦੀ ਕਲਾ ਵਾਲੇ ਲੋਕ ਸੰਘਰਸ਼ੀ ਲੋਕ ਕਦੇ ਹਾਰਿਆ ਨਹੀਂ ਕਰਦੇ ਹੈ ਨਾ ਉਹ ਹਮੇਸ਼ਾ ਜਿੱਤ ਪ੍ਰਾਪਤ ਕਰਿਆ ਕਰਦੇ ਆ ਥੋੜਾ ਪਰਜਾ ਸੰਘਰਸ਼ ਕਰਨਾ ਪੰਜਾਬ ਹਮੇਸ਼ਾ ਲੜਦਾ ਆ ਅਸੀਂ ਲੜਦੇ ਰਹਾਂਗੇ ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਆ ਤੱਕੜੇ ਰਹੋ ਖਡੋਰੀ ਬਾਰਡਰ ਤੇ ਹਾਜ਼ਰੀਆਂ ਲਵਾਓ ਜਿਆ ਤੋਂ ਜ਼ਿਆਦਾ ਰਾਤ ਉਹ ਜਿਆਦਾ ਲੋੜਾ ਹੁੰਦੇ ਆ ਨਾ ਬਾਕੀ ਕੋਈ ਵੀ ਉੱਚਾ ਨੀਮਾ ਬੋਲਿਆ ਗਿਆ ਓਏ ਬੋਲ ਉੱਤੇ ਉਹਦੇ ਪਿੱਛੇ ਵੀ ਲੋਕ ਨੇ ਹੱਥ ਜੋੜ ਕੇ ਮਾਫ਼ੀ ਮੰਗਦੇ ਆ ਗੱਜ ਕੇ ਫੜੇ ਬੁਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਧੰਨਵਾਦ ਆ ਜੀ ਸਾਰਿਆਂ ਦਾ